ਘਰ ਖਰੀਦਣਾ ਤਾਂ ਹਰ ਕਿਸੇ ਦਾ ਸੁਪਨਾ ਹੁੰਦਾ ਹੈ, ਪਰ ਇਹ ਸੁਪਨਾ ਕਈ ਵਾਰ ਵਿਆਜ ਦੀ ਗਿਣਤੀ ਵਿੱਚ ਉਲਝ ਕੇ ਰਹਿ ਜਾਂਦਾ ਹੈ। ਘਰ ਦਾ ਲੋਨ ਲੈਣ ਤੋਂ ਪਹਿਲਾਂ ਜਾਣ ਲਓ ਵਿਆਜ ਦੀ ਇਹ ਵੱਡੀ ਗੇਮ, ਕਿਉਂਕਿ ਸਹੀ ਚੋਣ ਤੁਹਾਡੇ ਲੱਖਾਂ ਰੁਪਏ ਵੀ ਬਚਾ ਸਕਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਿਕਸਡ ਰੇਟ ਦੀ। ਇਸ ਵਿੱਚ EMI ਹਰ ਮਹੀਨੇ ਇੱਕੋ ਜਿਹੀ ਰਹਿੰਦੀ ਹੈ, ਚਾਹੇ ਬਾਜ਼ਾਰ ਚੜ੍ਹੇ ਜਾਂ ਫਿਰ ਡਿੱਗੇ। ਇਹ ਸਥਿਰਤਾ ਤਾਂ ਦਿੰਦਾ ਹੈ, ਪਰ ਕੀਮਤ ਥੋੜੀ ਵੱਧ ਹੁੰਦੀ ਹੈ। ਆਮ ਤੌਰ ਉੱਤੇ ਇਹ ਲੋਨ ਫਲੋਟਿੰਗ ਰੇਟ ਨਾਲੋਂ 1% ਵੱਧ ਮਹਿੰਗਾ ਪੈਂਦਾ ਹੈ। ਇਸ ਲਈ ਜੇ ਭਵਿੱਖ ਵਿੱਚ ਵਿਆਜ ਦਰਾਂ ਘੱਟ ਹੋ ਜਾਂਦੀਆਂ ਨੇ, ਤਾਂ ਤੁਸੀਂ ਉਹੀ ਵੱਧ EMI ਭਰਦੇ ਰਹੋਗੇ। ਹੁਣ ਗੱਲ ਕਰੀਏ ਫਲੋਟਿੰਗ ਰੇਟ ਦੀ, ਤਾਂ ਇਹ ਬਾਜ਼ਾਰ ਦੇ ਨਾਲ ਚੜ੍ਹਦਾ ਤੇ ਘਟਦਾ ਰਹਿੰਦਾ ਹੈ। ਜਦੋਂ RBI ਦਰਾਂ ਘਟਾਉਂਦਾ ਹੈ ਤਾਂ EMI ਵੀ ਘਟ ਜਾਂਦੀ ਹੈ, ਪਰ ਜੇ ਦਰਾਂ ਵੱਧ ਗਈਆਂ ਤਾਂ EMI ਵੀ ਚੜ੍ਹ ਜਾਂਦੀ ਹੈ। ਇਹ ਵਿਕਲਪ ਸਸਤਾ ਤਾਂ ਹੈ, ਪਰ ਜੋਖਿਮ ਨਾਲ ਭਰਿਆ ਹੋਇਆ ਹੈ। ਜੇ ਤੁਸੀਂ ਪਹਿਲਾਂ ਹੀ ਉੱਚ ਵਿਆਜ ਉੱਤੇ ਲੋਨ ਲਿਆ ਹੈ ਤੇ ਹੁਣ ਦਰਾਂ ਘੱਟ ਹੋ ਗਈਆਂ ਨੇ, ਤਾਂ ਲੋਨ ਟ੍ਰਾਂਸਫਰ ਕਰਨਾ ਇੱਕ ਸਮਝਦਾਰ ਕਦਮ ਹੋ ਸਕਦਾ ਹੈ। ਸਿਰਫ 0.5% ਵੀ ਕਟੌਤੀ ਤੁਹਾਨੂੰ ਲੱਖਾਂ ਰੁਪਏ ਦੀ ਬਚਤ ਕਰਵਾ ਸਕਦੀ ਹੈ। ਤੇ ਆਖਿਰ ਵਿੱਚ, ਜੇ ਤੁਸੀਂ ਨੌਕਰੀ ਦੀ ਸ਼ੁਰੂਆਤ ਵਿੱਚ ਹੋ ਤਾਂ ਲੰਬੇ ਸਮੇਂ ਦੀ ਯੋਜਨਾ ਹੈ, ਤਾਂ ਫਲੋਟਿੰਗ ਰੇਟ ਚੁਣੋ, ਪਰ ਜੇ ਰਿਟਾਇਰਮੈਂਟ ਨੇੜੇ ਹੈ ਜਾਂ ਬਜਟ ਤੈਅ ਹੈ, ਤਾਂ ਸਥਿਰ ਜਾਂ ਫਿਰ ਹਾਈਬ੍ਰਿਡ ਰੇਟ ਜ਼ਿਆਦਾ ਸੁਰੱਖਿਅਤ ਰਹੇਗਾ। ਸੋ ਯਾਦ ਰੱਖੋ, ਘਰ ਦਾ ਲੋਨ ਲੈਣ ਤੋਂ ਪਹਿਲਾਂ ਵਿਆਜ ਦੀ ਗੇਮ ਚੰਗੀ ਤਰ੍ਹਾਂ ਨਾਲ ਸਮਝੋ, ਕਿਉਂਕਿ ਸਹੀ ਫੈਸਲਾ ਹੀ ਤੁਹਾਡੇ ਸੁਪਨੇ ਦੇ ਘਰ ਨੂੰ ਕਰ ਸਕਦਾ ਹੈ ਹੋਰ ਵੀ ਜ਼ਿਆਦਾ ਵਧੀਆ। ਘਰ ਖਰੀਦਣਾ ਤਾਂ ਹਰ ਕਿਸੇ ਦਾ ਸੁਪਨਾ ਹੁੰਦਾ ਹੈ, ਪਰ ਇਹ ਸੁਪਨਾ ਕਈ ਵਾਰ ਵਿਆਜ ਦੀ ਗਿਣਤੀ ਵਿੱਚ ਉਲਝ ਕੇ ਰਹਿ ਜਾਂਦਾ ਹੈ। ਘਰ ਦਾ ਲੋਨ ਲੈਣ ਤੋਂ ਪਹਿਲਾਂ ਜਾਣ ਲਓ ਵਿਆਜ ਦੀ ਇਹ ਵੱਡੀ ਗੇਮ, ਕਿਉਂਕਿ ਸਹੀ ਚੋਣ ਤੁਹਾਡੇ ਲੱਖਾਂ ਰੁਪਏ ਵੀ ਬਚਾ ਸਕਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਿਕਸਡ ਰੇਟ ਦੀ। ਇਸ ਵਿੱਚ EMI ਹਰ ਮਹੀਨੇ ਇੱਕੋ ਜਿਹੀ ਰਹਿੰਦੀ ਹੈ, ਚਾਹੇ ਬਾਜ਼ਾਰ ਚੜ੍ਹੇ ਜਾਂ ਫਿਰ ਡਿੱਗੇ। ਇਹ ਸਥਿਰਤਾ ਤਾਂ ਦਿੰਦਾ ਹੈ, ਪਰ ਕੀਮਤ ਥੋੜੀ ਵੱਧ ਹੁੰਦੀ ਹੈ। ਆਮ ਤੌਰ ਉੱਤੇ ਇਹ ਲੋਨ ਫਲੋਟਿੰਗ ਰੇਟ ਨਾਲੋਂ 1% ਵੱਧ ਮਹਿੰਗਾ ਪੈਂਦਾ ਹੈ। ਇਸ ਲਈ ਜੇ ਭਵਿੱਖ ਵਿੱਚ ਵਿਆਜ ਦਰਾਂ ਘੱਟ ਹੋ ਜਾਂਦੀਆਂ ਨੇ, ਤਾਂ ਤੁਸੀਂ ਉਹੀ ਵੱਧ EMI ਭਰਦੇ ਰਹੋਗੇ। ਹੁਣ ਗੱਲ ਕਰੀਏ ਫਲੋਟਿੰਗ ਰੇਟ ਦੀ, ਤਾਂ ਇਹ ਬਾਜ਼ਾਰ ਦੇ ਨਾਲ ਚੜ੍ਹਦਾ ਤੇ ਘਟਦਾ ਰਹਿੰਦਾ ਹੈ। ਜਦੋਂ RBI ਦਰਾਂ ਘਟਾਉਂਦਾ ਹੈ ਤਾਂ EMI ਵੀ ਘਟ ਜਾਂਦੀ ਹੈ, ਪਰ ਜੇ ਦਰਾਂ ਵੱਧ ਗਈਆਂ ਤਾਂ EMI ਵੀ ਚੜ੍ਹ ਜਾਂਦੀ ਹੈ। ਇਹ ਵਿਕਲਪ ਸਸਤਾ ਤਾਂ ਹੈ, ਪਰ ਜੋਖਿਮ ਨਾਲ ਭਰਿਆ ਹੋਇਆ ਹੈ। ਜੇ ਤੁਸੀਂ ਪਹਿਲਾਂ ਹੀ ਉੱਚ ਵਿਆਜ ਉੱਤੇ ਲੋਨ ਲਿਆ ਹੈ ਤੇ ਹੁਣ ਦਰਾਂ ਘੱਟ ਹੋ ਗਈਆਂ ਨੇ, ਤਾਂ ਲੋਨ ਟ੍ਰਾਂਸਫਰ ਕਰਨਾ ਇੱਕ ਸਮਝਦਾਰ ਕਦਮ ਹੋ ਸਕਦਾ ਹੈ। ਸਿਰਫ 0.5% ਵੀ ਕਟੌਤੀ ਤੁਹਾਨੂੰ ਲੱਖਾਂ ਰੁਪਏ ਦੀ ਬਚਤ ਕਰਵਾ ਸਕਦੀ ਹੈ। ਤੇ ਆਖਿਰ ਵਿੱਚ, ਜੇ ਤੁਸੀਂ ਨੌਕਰੀ ਦੀ ਸ਼ੁਰੂਆਤ ਵਿੱਚ ਹੋ ਤਾਂ ਲੰਬੇ ਸਮੇਂ ਦੀ ਯੋਜਨਾ ਹੈ, ਤਾਂ ਫਲੋਟਿੰਗ ਰੇਟ ਚੁਣੋ, ਪਰ ਜੇ ਰਿਟਾਇਰਮੈਂਟ ਨੇੜੇ ਹੈ ਜਾਂ ਬਜਟ ਤੈਅ ਹੈ, ਤਾਂ ਸਥਿਰ ਜਾਂ ਫਿਰ ਹਾਈਬ੍ਰਿਡ ਰੇਟ ਜ਼ਿਆਦਾ ਸੁਰੱਖਿਅਤ ਰਹੇਗਾ। ਸੋ ਯਾਦ ਰੱਖੋ, ਘਰ ਦਾ ਲੋਨ ਲੈਣ ਤੋਂ ਪਹਿਲਾਂ ਵਿਆਜ ਦੀ ਗੇਮ ਚੰਗੀ ਤਰ੍ਹਾਂ ਨਾਲ ਸਮਝੋ, ਕਿਉਂਕਿ ਸਹੀ ਫੈਸਲਾ ਹੀ ਤੁਹਾਡੇ ਸੁਪਨੇ ਦੇ ਘਰ ਨੂੰ ਕਰ ਸਕਦਾ ਹੈ ਹੋਰ ਵੀ ਜ਼ਿਆਦਾ ਵਧੀਆ।